ਸਮਰਾਲਾ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਰਾਲਾ ਥਾਣਾ ਵਿੱਚ ਆਏ ਹਾਂ। ਸਾਡੇ ਨਾਲ ਬਹੁਤ ਸਤਿਕਾਰਯੋਗ ਭਜਨ ਸਿੰਘ ਦੁੱਲਵਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਗੁਰਦੀਪ ਸਿੰਘ ਜੀ ਕਾਲੀ, ਰਵਿੰਦਰ ਸਿੰਘ ਜੀ ਹੰਬਵਾਲ, ਬਟਲਾ ਸਾਹਿਬ ਸਾਡੇ 'ਚ ਆਏ ਨੇ, ਹੋਰ ਜਿੰਨੇ ਸਾਥੀ ਆਏ ਨੇ, ਪੱਪੀ ਜੀ ਆਏ ਨੇ, ਤੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹ ਮਸਲਾ ਜਿਹੜਾ ਹੈਗਾ, ਇੱਕ ਨਾ ਤਕਰੀਬਨ 1 ਮਹੀਨੇ ਤੋਂ ਇੱਕ ਪਰਚਾ ਇੱਥੇ ਚੱਲਦੀ ਸੀ, ਇੱਕ ਦਰਖਾਸਤ ਚੱਲਦੀ ਸੀ ਪਿੰਡ ਘੁਲਾਲ ਦੀ। ਉਹਦੇ ਸੰਬੰਧ 'ਚ ਇੱਕ ਪੱਤਰਕਾਰ ਨੇ ਸਾਡੀ ਵੀਡੀਓ ਬਣਾਈ। ਉਹ ਵੀਡੀਓ 'ਚ ਮੈਂ ਬੋਲਿਆ ਵੀ ਇਹ ਪਰਿਵਾਰ ਨਾਲ ਧੱਕਾ ਹੋ ਰਿਹਾ, ਗਰੀਬ ਪਰਿਵਾਰ ਨਾਲ, ਪਿੰਡ ਘੁਲਾਲ ਦੇ ਵਿੱਚ। ਉਹ ਜਿਹੜੀ ਵੀਡੀਓ ਬਣਾਈ, ਉਹਦੇ ਵਿੱਚ ਕਿਸੇ ਗਲਤ ਅਨਸਰ ਨੇ ਕਮੈਂਟ ਕੀਤਾ। ਉਹਦੀ ਆਈਡੀ ਆ, ਰਾਜਾ ਜੀ ਦੇ ਨਾਂ ਤੇ ਆਈਡੀ ਆ। ਉਹਦੇ ਉੱਤੇ ਗਲਤ ਕਮੈਂਟ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿਹੜੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਹੈ, ਉਹਨਾਂ ਦੀ ਫੋਟੋ ਦੇ ਉੱਤੇ ਚੱਪਲਾਂ ਨਾਲ ਹਾਰ ਪਾ ਕੇ ਤੇ ਉਹਨੇ ਕਮੈਂਟ ਕਰਕੇ ਮਤਲਬ ਭੱਦੀ ਸ਼ਬਦਾਵਲੀ ਵਰਤੀ ਹੈ ਜਿਹੜੀ। ਉਹਦੇ ਸੰਬੰਧ ਵਿੱਚ ਫਿਰ ਮੈਂ ਇੱਥੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਮਰਾਲਾ ਨੂੰ ਮਿਲਿਆ। ਮੈਂ ਕਿਹਾ ਵੀ ਸਾਡੇ ਰਹਿਬਰ ਨੇ ਜਿਹੜੇ ਸਾਡੇ ਕਿਉਂ ਪੂਰੇ ਦੇਸ਼ ਦੇ, ਪੂਰੇ ਵਰਲਡ ਦੇ ਰਹਿਬਰ ਹੋਏ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਜਿਹੜੇ ਦੇਸ਼ ਦਾ ਸੰਵਿਧਾਨ ਲਿਖਿਆ, ਵੀ ਉਹਨਾਂ ਨਾਲ ਇਹ ਹੋ ਸਕਦਾ, ਫਿਰ ਅਸੀਂ ਤਾਂ ਨਾਰਮਲ ਲੋਕ, ਅਸੀਂ ਤਾਂ ਕੌਣ ਆ? ਸਾਡੀ ਕਿਹਨੇ ਪੁੱਛਣੀ ਗੱਲ, ਕਿਹਨੇ ਗੱਲ ਕਰਨੀ ਆ? ਉਹ ਸੰਬੰਧ ਵਿੱਚ ਉਹਨੇ ਤੁਰੰਤ ਇਹ 16 ਨੂੰ, 16/9 ਨੂੰ ਪਰਚਾ ਉਸ ਬੰਦੇ ਦੇ ਨਾਂ ਤੇ ਪਰਚਾ ਦਰਜ ਕੀਤਾ ਜਿਹਦੇ ਰਾਜਾ ਜੀ ਆਈਡੀ ਆ। ਉਹ 16 ਤਰੀਕ ਤੋਂ ਲੈ ਕੇ ਅੱਜ ਤਰੀਕ ਹੋ ਗਈ ਆ ਜੀ 25, 24 ਸ਼ਾਇਦ, 24 ਹੋ ਗਈ ਅੱਜ। ਅਜੇ ਤੱਕ ਕੋਈ ਕਾਰਵਾਈ ਨਹੀਂ, ਤਕਰੀਬਨ 9 ਦਿਨ ਹੋ ਗਏ। ਤੇ ਜਦੋਂ ਅਸੀਂ ਡਿਪਟੀ ਸਾਹਿਬ ਨੂੰ ਇੱਕ ਵਾਰੀ ਮਿਲੇ, ਵੈਸੇ ਵੀ ਗੱਲ ਹੁੰਦੀ ਰਹਿੰਦੀ ਐਸਐਚਓ ਸਾਹਿਬ ਨੇ, ਕਹਿੰਦੇ ਵੀ ਤੁਹਾਡਾ ਜਿਹੜਾ ਮਸਲਾ ਸਾਈਬਰ ਕ੍ਰਾਈਮ ਦਾ ਅਸੀਂ ਖੰਨੇ ਭੇਜਤਾ। ਅਸੀਂ ਖੰਨੇ ਗਏ, ਪ੍ਰਧਾਨ ਜੀ ਗਏ, ਦੋਨੋਂ ਸਾਹਿਬ ਮੇਰੇ ਨਾਲ ਗਏ, ਅਸੀਂ ਮਿਲੇ ਉਹਨਾਂ ਨੂੰ ਜਾ ਕੇ, ਤੇ ਉਹ ਕਹਿੰਦੇ ਵੀ ਤੁਹਾਡਾ ਸਾਡੇ ਕੋਲ ਕੋਈ ਦਰਖਾਸਤ, ਕੋਈ ਇੱਦਾਂ ਦਾ ਕੋਈ ਮਸਲਾ ਨਹੀਂ ਆਇਆ ਹੈ। ਸੋ ਇਹਦੇ ਵਿੱਚ ਪੁਲਿਸ ਗੁੰਮਰਾਹ ਕਰ ਰਹੀ ਹੈ, ਸਮਰਾਲਾ ਪੁਲਿਸ ਗੁੰਮਰਾਹ ਕਰ ਰਹੀ ਹੈ। ਮੇਰੀ ਬੇਨਤੀ ਅਪੀਲ ਹੈ ਕਿ ਫਿਲਹਾਲ ਤਾਂ ਅਸੀਂ ਬਹੁਤ ਠੰਡੇ ਦਿਮਾਗ ਨਾਲ ਨਾਰਮਲ ਚੱਲ ਰਹੇ ਹਾਂ। ਜਦੋਂ ਇਹ ਗੱਲ ਭਾਂਬੜ ਬਣ ਜਾਣਾ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਜਿਹੜੀ ਇਹ ਗੱਲ ਕਰੀ ਹੈ ਉਹਨਾਂ ਨੇ, ਤਾਂ ਫਿਰ ਇਹਨਾਂ ਤੋਂ ਪੁਲਿਸ ਨੂੰ ਸਾਂਭਣਾ ਮੁਸ਼ਕਲ ਹੋ ਜਾਣਾ। ਸੋ ਮੇਰੀ ਬੇਨਤੀ ਹੈ, ਅਪੀਲ ਹੈ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਸਮਰਾਲਾ ਨੂੰ, ਐਸਐਚਓ ਸਾਹਿਬ ਸਮਰਾਲਾ ਨੂੰ ਵੀ ਜਲਦੀ ਤੋਂ ਜਲਦੀ ਤੁਰੰਤ ਜਿਹਤੇ ਪਰਚਾ ਕੀਤਾ ਉਹਦੀ ਆਈਡੀ ਤੇ ਜਿਹੜਾ ਰਾਜਾ ਜੀ ਆ ਉਹਨੂੰ ਲੱਭ ਕੇ ਉਹਨੂੰ ਤੁਰੰਤ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਸਾਡੀ ਇਹੀ ਮੰਗ ਆ। ਇਸੇ ਸੰਬੰਧ ਵਿੱਚ ਅਸੀਂ ਅੱਜ ਸਮਰਾਲੇ ਵਿਖੇ ਪਹੁੰਚੇ ਹਾਂ। ਧੰਨਵਾਦ ਜੀ।
ਆਇਆ ਖੰਨੇ, ਸੌਰੀ, ਸਮਰਾਲੇ ਥਾਣੇ ਦੇ ਵਿੱਚ।
ਅੱਛਾ ਜੀ।
ਸਾਡਾ ਓਵਰਆਲ ਮੁੱਦਾ ਇਹ ਆ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਚਾਹੇ ਗਰਾਊਂਡ ਤੇ ਜੋ ਦੁਨੀਆ ਜਿਹਨੂੰ ਰਹਿਬਰ ਮੰਨਦੀ ਆ, ਦੁਨੀਆ ਜਿਹਨੂੰ ਸਲਾਮ ਕਰਦੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਪੰਜਾਬ ਦੀ ਧਰਤੀ ਸਮੇਤ ਭਾਰਤ ਵਿੱਚ ਉਸ ਨੂੰ ਇੱਕ ਅਲੱਗ ਨਜ਼ਰੀਏ ਨਾਲ, ਜਾਤੀਵਾਦੀ ਨਜ਼ਰੀਏ ਨਾਲ ਦੇਖਿਆ ਜਾ ਰਿਹਾ। ਉਹਨਾਂ ਨੂੰ ਸੋਸ਼ਲ ਮੀਡੀਆ ਤੇ ਗਰਾਊਂਡ ਤੇ ਡਿਸਰਿਸਪੈਕਟ ਕੀਤਾ ਜਾ ਰਿਹਾ। ਜਦ ਇਹਨਾਂ ਨੇ ਵੋਟ ਲੈਣੀ ਹੁੰਦੀ ਹੈ, ਅੰਬੇਡਕਰ ਦੀ ਫੋਟੋ ਚੱਕ ਕੇ ਗਰੀਬਾਂ ਦੇ, ਦਲਿਤਾਂ ਦੇ ਵਿਹੜਿਆਂ ਦੇ ਵਿੱਚ ਭੱਜਦੇ ਨੇ ਵੀ ਅਸੀਂ ਅੰਬੇਡਕਰ ਦੇ ਪੈਰੋਕਾਰ ਆ, ਅੰਬੇਡਕਰ ਦੇ ਚੇਲੇ ਆ। ਉਹਨਾਂ ਤੋਂ ਵਰਗਲਾ ਕੇ ਵੋਟ ਲੈ ਕੇ ਜਦ ਸੱਤਾ ਤੇ ਬੈਠ ਜਾਂਦੇ ਨੇ ਤਾਂ ਅੰਬੇਡਕਰ ਸਾਹਿਬ ਦੇ ਅਨੁਯਾਈਆਂ ਨੂੰ, ਸਮਾਜ ਨੂੰ ਔਰ ਡਾਕਟਰ ਅੰਬੇਡਕਰ ਸਾਹਿਬ ਨੂੰ ਜਲੀਲ ਕਰਦੇ ਨੇ। ਹੁਣ ਜਿਹੜਾ ਸਾਡਾ ਸਭ ਤੋਂ ਵੱਡਾ ਮੁੱਦਾ ਹੈ, ਵਿਧਾਨ ਸਭਾ ਖੰਨਾ, ਪੈਲ, ਸਮਰਾਲਾ, ਤਿੰਨ ਜਿਹੜੀਆਂ ਵਿਧਾਨ ਸਭਾ ਨੇ, ਇੱਥੇ ਲੰਬਾ ਸਮੇਂ ਤੋਂ ਕਾਂਗਰਸ, ਅਕਾਲੀ, ਮੌਜੂਦਾ ਝਾੜੂ ਪਾਰਟੀ ਰਹੀ ਹੈ। ਇੱਥੇ ਇੱਕ ਵੀ ਸਟੈਚੂ ਡਾਕਟਰ ਅੰਬੇਡਕਰ ਸਾਹਿਬ ਦਾ ਨਹੀਂ ਹੈ, ਜੇ ਹੈ ਵੀ ਛੋਟੇ ਮੋਟੇ ਨੇ। ਤਾਂ ਪਿਛਲੀ ਜਿਹੜੀ ਸਰਕਾਰ ਆ ਖੰਨੇ ਦੇ ਵਿੱਚ, ਝਾੜੂ ਨੇ ਬਣਾਈ, ਉਹਨਾਂ ਨੇ ਵੋਟਾਂ ਲੈਣ ਦੇ ਲਈ ਜਿਹੜਾ ਅਮਲੋਹ ਚੌਂਕ, ਉਹਦਾ ਨਾਮ ਡਾਕਟਰ ਅੰਬੇਡਕਰ ਦਾ ਚੌਂਕ ਰੱਖਤਾ। ਤਾਂ ਅਸੀਂ ਪਿਛਲੇ 2 ਸਾਲ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਇੱਥੇ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਲਗਾਇਆ ਜਾਵੇ। ਪ੍ਰੈਸ਼ਰ ਬਣਿਆ ਜਥੇਬੰਦੀਆਂ ਦਾ, ਉੱਥੇ ਥੜਾ ਬਣ ਗਿਆ। ਜਿਹੜਾ ਸਟੈਚੂ ਨਗਰ ਕੌਂਸਲ ਦੇ ਦਫ਼ਤਰ 'ਚ ਪਿਆ ਹੈ, ਉਹ ਨਹੀਂ ਲਗਾਇਆ ਗਿਆ। ਸਗੋਂ ਜਿਹੜਾ ਕੈਬਨਿਟ ਮੰਤਰੀ ਆ ਤਰਨਪ੍ਰੀਤ ਸੌਂਦ, ਉਹਨੇ ਸਾਨੂੰ ਬੇਵਕੂਫ ਬਣਾਤਾ ਵੀ ਮੈਂ 3 ਮਹੀਨੇ 'ਚ ਲਵਾਉਂਗਾ। ਲਗਾਉਣ ਤੋਂ ਉੱਥੇ ਬੁੱਤ ਤਾਂ ਨਹੀਂ ਲੱਗਿਆ, ਥੜਾ ਤਿਆਰ ਆ, ਬੁੱਤ ਤਿਆਰ ਆ, ਪਰ ਉਹਦੇ ਨਾਲ ਹੀ ਜਿੱਥੇ ਡਾਕਟਰ ਅੰਬੇਡਕਰ ਦਾ ਬੁੱਤ ਲੱਗਣਾ, ਉੱਥੇ ਲੋਕਾਂ ਦੇ ਮੂਤਣ ਦੇ ਲਈ ਇੱਕ ਪਖਾਨੇ ਬਣਾਤੇ। ਇਹਦਾ ਮਤਲਬ ਹੈ ਜਿਹੜੀ ਝਾੜੂ ਸਰਕਾਰ ਆ ਜਾਂ ਜਿੰਨੇ ਵੀ ਨਗਰ ਕੌਂਸਲ ਦੇ ਕਾਂਗਰਸ ਕਾਬਜ ਹੈ, ਵੀ ਇੰਨੀ ਕੁ ਸਾਡੇ ਰਹਿਬਰ ਦੀ, ਅੰਬੇਡਕਰ ਦੀ ਰਿਸਪੈਕਟ ਕਰਦੇ ਨੇ, ਇੱਕ ਮੂਤਣ ਵਾਲੀ ਜਗ੍ਹਾ ਨੂੰ ਪ੍ਰੈਫਰ ਕਰ ਰਹੇ ਨੇ, ਉਹਨਾਂ ਦਾ ਸਟੈਚੂ ਨਹੀਂ ਲਗਾ ਰਹੇ। ਦੂਜੀ ਘਟਨਾ ਸਮਰਾਲੇ ਦੀ ਹੈ, ਜਿੱਥੇ ਬਾਬਾ ਸਾਹਿਬ ਦੀ ਇੱਕ ਫੋਟੋ ਦੇ ਉੱਤੇ ਹਾਰ ਜੁੱਤੀਆਂ ਦਾ ਪਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਗਈ ਹੈ। 8 ਦਿਨ ਹੋ ਗਏ, ਪੁਲਿਸ ਨੂੰ ਬੰਦਾ ਨਹੀਂ ਲੱਭ ਰਿਹਾ। ਇਸ ਲਈ ਇਹ ਸਾਰੇ ਮੁੱਦੇ ਨੇ, ਉਹਦੇ ਸੰਬੰਧ 'ਚ ਅਸੀਂ ਇੱਥੇ ਆਏ ਹਾਂ। ਤੇ ਦੂਸਰਾ ਜਿਹੜਾ ਸਾਡਾ ਸਭ ਤੋਂ ਵੱਡਾ ਅਹਿਮ, ਅਸੀਂ ਐਤਵਾਰ 28 ਤਰੀਕ ਨੂੰ ਅਮਲੋਹ ਚੌਂਕ ਦੇ ਵਿੱਚ ਇਹ ਸਾਰੀਆਂ ਭਰਾਤਰੀ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ, ਹੋਰ ਜਿੰਨੇ ਵੀ ਸਾਡੇ ਸੰਗਠਨ ਨੇ, ਉਹ ਇਕੱਠੇ ਹੋ ਕੇ ਇੱਕ ਧਰਨਾ ਦੇ ਰਹੇ ਆ। ਅਜੇ ਆਂਸ਼ਿਕ ਧਰਨਾ ਵੀ ਮੌਜੂਦਾ ਜਿਹੜੀ ਝਾੜੂ ਸਰਕਾਰ ਆ, ਇਹ ਆਪਣੀਆਂ ਕਰਤੂਤਾਂ ਤੋਂ ਬਾਜ਼ ਆਵੇ, ਐਸਸੀ ਲੋਕਾਂ ਦੀ ਦੁਰਵਰਤੋਂ ਕਰਨੀ ਜੋ 70 ਸਾਲ ਤੋਂ ਬਾਅਦ ਬੰਦ ਕਰੇ, ਬਾਬਾ ਸਾਹਿਬ ਦਾ ਬੁੱਤ ਉੱਥੇ ਬੰਦੇ ਦੀ ਤਰ੍ਹਾਂ ਲਗਾ ਦੇਵੇ, ਨਹੀਂ ਫਿਰ ਸਾਨੂੰ ਆਪਣੇ ਤਰੀਕੇ ਨਾਲ ਲਗਾਉਣਾ ਹੋਊ। ਇਸ ਲਈ 28 ਤਰੀਕ ਨੂੰ ਮੈਂ ਸਾਰੀਆਂ ਹੀ ਅੰਬੇਡਕਰੀ, ਰਵਿਦਾਸੀਆ, ਵਾਲਮੀਕ ਸਮਾਜ ਦੇ ਰੰਗਰੇਟੇ ਔਰ ਜਿੰਨੇ ਵੀ ਅੰਬੇਡਕਰੀ ਪਾਰਟੀਆਂ ਨੇ ਜਾਂ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ ਜਾਂ ਉਹਨਾਂ ਦੇ ਹਮਖਿਆਲੀ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ 28 ਤਰੀਕ ਦਿਨ ਐਤਵਾਰ ਨੂੰ ਖੰਨਾ ਦੇ ਅਮਲੋਹ ਚੌਂਕ ਦੇ ਵਿੱਚ ਇੱਕ ਅੰਸ਼ਿਕ ਧਰਨਾ ਦਿੱਤਾ ਜਾ ਰਿਹਾ, ਸੋ ਸਾਰਿਆਂ ਨੂੰ ਉੱਥੇ ਪਹੁੰਚਣ ਦੀ ਅਪੀਲ ਕੀਤੀ।
ਜਿਹੜੀ ਕੰਪਲੇਂਟ ਆ, ਤੁਸੀਂ ਅੱਜ ਦਿੱਤੀ ਹੈ, ਪਹਿਲਾਂ ਵੀ ਦਿੱਤੀ ਹੈ?
ਕੰਪਲੇਂਟ ਪਹਿਲਾਂ ਦਿੱਤੀ ਹੋਈ ਹੈ ਜੀ।
ਅੱਛਾ ਜੀ।
ਸਾਡੇ ਪ੍ਰਧਾਨ ਜੀ ਨੇ ਦਲਵੀਰ ਸਿੰਘ ਮੰਡਿਆਲਾ ਵੱਲੋਂ ਪਰਚਾ ਦਰਜ ਹੋ ਗਿਆ।
ਜੀ ਜੀ ਅੱਛਾ ਜੀ।
ਪਰ ਉਹਦੇ ਬਾਅਦ ਹਜੇ ਵੀ ਉਹ ਜਿਹੜਾ ਰੈਕੋਗਨਾਈਜ਼ ਨਹੀਂ ਕੀਤਾ ਜਾ ਰਿਹਾ ਬੰਦਾ ਕੌਣ ਆ, ਕਿੱਥੇ ਆ।
ਜੀ ਜੀ
ਪੁਲਿਸ ਆਨਾਕਾਨੀ ਕਰਦੀ ਆ ਕਿ ਸਾਈਬਰ ਕ੍ਰਾਈਮ 'ਚ ਭੇਜਤੀ, ਇੱਧਰ ਭੇਜਤੀ, ਕੰਪਲੇਂਟ ਹਜੇ ਕਿਤੇ ਨਹੀਂ ਭੇਜੀ।
ਜੀ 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 ਹੁਣ ਅੱਗੇ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ।